ਕਰਨਾ ਉਹ ਕਿਉਂ ਮੀਆਂ ਜੀ? ਹਾਂ, ਤੂੰ ਦੱਸ ਦੇ ਕਿਤੇ ਮੈਂ
ਇੱਥੋਂ ਘੱਟ
10.5 ਦੀ ਪਾ ਦੇ ਨਾਲ ਆਰ ਮਾਮੂ। ਇੱਕ ਮਿੰਟ, ਇਹ ਮੌਕਾ ਹੁੰਦਾ, ਮੌਕਾ ਸਾਂਭ ਲੈ। ਆਦੀ ਰਾਇ ਕਰ ਲਓ ਬੇ ਬੱਪਾ, ਇਹ ਮੌਕਾ।
ਇਹ ਤਾਂ ਕੋਈ ਉਹ ਆ, ਇਹ ਆ ਮੁੰਡੇ ਦੀ ਆ, ਮੁੰਡਾ ਕਹਿੰਦਾ ਤੂੰ ਘੱਟ ਦੇਣੀ ਨਹੀਂ।
ਚੱਲ ਐ ਤਾਂ ਤੁਸੀਂ ਭਾਵੇਂ 20 ਮੰਗ ਲਓ ਯਾਰ, ਐ ਤਾਂ।
ਮੰਡੀ ਚੋਂ ਛਾਂਟੀ ਖੜੀ ਆ ਹੁਣ।
ਮੇਰੇ ਤਾਂ ਕੋਈ ਉਹ ਨਹੀਂ ਸੀ ਹੈਗਾ।
ਅਸੀਂ ਵੀ ਛਾਂਟ ਕੇ ਖੜਾਈ ਐ।
ਕਹਿੰਦਾ ਵੇਚਣੀ ਹੈ?
ਛਾਂਟ ਕੇ ਖੜਾਈ ਐ ਇਹ ਪੱਠ। ਛਾਂਟ ਕੇ ਖੜਾਈ ਆ ਹੁਣ ਤੇਰੀ ਮੰਡੀ ਚ ਸਾਰੀ ਚੋਂ।
ਹਾਂਜੀ।
ਮੁੱਲ ਵੀ ਇਹਦੇ ਪੂਰਾ ਲਾਇਆ ਢਿੱਲਾ ਮੁੱਲ ਤਾਂ ਲਾਉਂਦੇ ਨਹੀਂ।
ਕਿਉਂ ਬਈ, ਹੁਣ ਤੂੰ ਦੱਸ ਯਾਰ। ਹੈਲੋ, ਲੈ ਫੜਾ ਆ, ਫੜਾ ਆ ਤਾਂ ਫੜ ਲੈ ਪੈਸੇ। ਲక్ష్ਮੀ ਦਾ ਲక్ష్ਮੀ ਐ।
ਹਾਂ ਹਾਂ, ਦੱਸ।
11 ਦੀ ਭਾ ਯਾਰ।
ਨਾ, ਉਹ ਵੀ 14 ਤੋਂ ਇੱਕ ਪੰਜੀ ਘੱਟ ਨਹੀਂ ਲੈਂਦਾ।
ਕਿਉਂ ਐ?
ਹਾਂ।
ਠੀਕ ਹੈ ਗੱਲ।
ਉਹ ਕਿਉਂ 10.5 ਦਸ ਦਿਨ 11 ਦੀ ਦੇਣੀ ਐ?
14000।
ਨਹੀਂ ਹੁਣ
ਪੂਰੇ 12 ਦੀ ਦੇਣੀ ਐ।
ਨਾ ਦੇਵੇ ਲੈ ਬਾਈ ਓਏ, ਰੇਟ ਤਾਂ ਪੂਰਾ ਵਧੀਆ ਲੱਗ ਗਿਆ 12,000।
ਨਹੀਂ ਬਈ।
ਪੱਥਰ ਤੇ ਵੀ ਲਕੀਰ ਨਹੀਂ ਮਾਰੀ ਦੀ ਹੁੰਦੀ।
ਹਾਂ ਬਈ।
ਬਾਹਲਾ ਟੁੱਟ ਜਾਣਾ।
ਸੌ ਪਾ ਸੌਦਾ ਨਹੀਂ ਹੁੰਦਾ ਹੁੰਦਾ।
ਨਾ ਫਿਰ ਮੈਂ ਤਾਂ ਬਹੁਤ ਘੱਟ ਉਹ ਕਰਿਆ, ਮੈਂ ਪਹਿਲੀ ਨਹੀਂ ਮੰਗਿਆ ਬੜਾ।
ਲੈ ਫੜਾ ਆ ਜਾ, ਚੱਲ ਆ ਜਾ, ਲਿਖਾਈ ਕਰਾਈਏ।
ਕਿੰਨੇ ਦੀ?
ਓਏ ਆ ਤਾਂ ਜਾ।
ਆ ਤਾਂ ਜਾ, ਕੋਈ ਨਾ।
ਨਾ ਤਾਂ ਸਹੀ ਦੱਸੇ ਦਾ ਫਰਕ।
ਦੱਸੋ ਯਾਰ ਬਈ, ਇਹ ਕੀ ਗੱਲ?
ਹਾਂ ਹਾਂ, ਰੌਲਾ ਪੈ ਜਾਂਦਾ, ਇਹ ਤਾਂ ਗੱਲ ਹੈ।
ਕਿੰਨੇ ਦਾ?
ਮਗਰੋਂ ਰੱਸੀ ਫੜੀ ਆ, ਉਸ ਤੋਂ ਫਾਇਦਾ ਹੈ ਸਾਨੂੰ। ਪਟਾਕਾ ਪਾਓ ਤੁਸੀਂ ਵੀ ਇੰਨੇ ਲੈਣੇ।
ਲਿਖਾਈ ਕਰਾ ਦਿੰਦਾ 12 ਦੀ।
ਵੀਡੀਓ ਬਣੀ ਜਾਂਦੀ ਆ ਸਾਰਿਆਂ ਦੇ ਸਾਹਮਣੇ, ਗੱਲ ਕਰੋ।
ਲਿਖਾਈ ਕਰਾ ਦਿੰਦਾ।
ਬੋਲ, ਦੱਸ ਕਿੰਨੇ?
12,000 ਰੁਪਈਆ ਲੈ ਲੈ।
ਕਰਾ ਵੇ ਕਰਾ ਮਿੱਠੂ।
ਮੈਂ ਨਾ ਮੱਥਾ ਮਾਈ ਮੈਂ ਚੱਕੀ ਆ ਇਹ।
ਵਧੀਆ।
ਛੱਤ ਤੋਂ 12 ਤੱਕ ਬਾਗਾ ਜੱਟ ਦਾ, ਕਹਿੰਦਾ ਅੜ ਕੇ ਖੜ ਗਿਆ, ਕਹਿੰਦਾ ਗੰਨਾ ਦੇ ਦੂੰਗਾ, ਭੇਲੀ ਦਿੰਦਾ ਹੈਗਾ।
ਚਲੋ ਤਾਂ ਨਹੀਂ ਚੀਜ਼ ਹੈ ਯਾਰ।
ਨਹੀਂ, ਜਾਇਜ਼ ਰੁਪਈਆ ਮੈਂ ਕਿਉਂ ਨਾ ਜਾਇਜ਼ ਤਾਂ ਜਾਇਜ਼ ਹੀ ਵਿਕਣੀ ਆ।
ਬਾਈ ਕੀ ਬਾਤ ਹੈ?
ਇਹਦਾ ਬੰਦਾ ਮੰਗਦੇ 17,000 ਰੁਪਈਆ, 18। ਹੁਣ ਕਹਿੰਦਾ ਮੈਂ 14 ਘੱਟ ਦੇਣੀ।
ਸਾਈ ਜਿਹੜੇ
ਉਹ ਬਾਈ ਦਾ ਉਦੋਂ 12 12 ਆ, 12 ਇਹ ਲਾਇਆ ਤੀ।
12,000 ਰੁਪਈਆ।
12.5 ਕਹਿੰਦਾ ਨੇ ਬਾਈ।
ਬਸ ਇਹ ਤੋਂ ਵਧਣਾ ਨਹੀਂ ਹੁਣ।
ਲੈ ਸਰਦਾਰ।
ਨਾ ਨਾ, 14 ਤੋਂ ਨਹੀਂ ਘਟਣਾ।
ਲੈ, 12 ਦਾ ਬਾਲਾ ਮੈਂ ਲਾ ਕੇ ਖੜ ਗਿਆ।
ਮੇਰੇ ਕੋ ਸੁੱਤਾ ਅੜ ਗਿਆ।
ਗੇਰ ਜਮਾੜਾ ਵੇਚ ਲੋ।
ਧੱਕਾ ਲਾਓ।
ਮਿਸਤਰੀ ਸੱਦਣੇ ਪੈਣਗੇ।
ਹੋਰ ਕਰ।
ਮਾਰ ਜੋ।
ਲਿਖਾਈ ਇਹ ਆਪੇ ਕਰਾ ਲੂਗਾ ਦੋਏ ਪਾਸੇ, 12.5 ਧਰਦਾ ਲੈ ਲੈ।
ਚੱਲ ਬਸ ਰਹਿਣ ਦੇ ਰਾਜੂ।
ਤਰਦਾ।
ਭਈ ਜੇ ਤੈਨੂੰ ਰੋਟੀ ਬਣਦੀ ਹੈ ਤਾਂ ਤਾਂ ਮਾੜਾ ਜਿਹਾ ਮਾਰਦਾ ਨੇ।
ਰੋਟੀ ਤੂੰ ਹਾਂ ਕੀ ਬਣੂ ਯਾਰ? ਉਹ ਗਾਹਾਂ ਰੋਟੀ ਨਹੀਂ ਬਣਨੀ।
ਇਦੋਂ ਗਾਹਾਂ ਰੋਟੀ ਨਹੀਂ ਬਣਨੀ।
ਹੈ ਤਾਂ ਬੱਕਰੀ ਨਹੀਂ ਬਣ ਜੂਗੀ, ਪਰ ਉਹਨੇ ਜਿਹਨੇ ਲੈਣੀ ਆ ਉਹ ਕਿਹੜੇ ਕੱਦ ਕਰਾਊਗਾ?
ਇਹਦਾ ਯਾਰ ਗਾਹਾਂ ਦੀ ਗਾਹਾਂ ਕਰ।
ਇਹ ਗਾਹਾਂ ਦੀ ਗਾਹਾਂ ਕਰੂਗਾ।
ਉਹ ਪੰਜ ਭੱਜ ਗਈ।
ਹਾਂ।
ਵਾਢੀ ਦਾ 6-7 ਮਹੀਨੇ ਪਏ।
ਕਾਲੇ ਕੇ ਮੇਲੇ ਦੇ ਹਾਂ।
ਇਹ ਉੱਥੋਂ ਹੀ।
ਨਾ ਫਿਰ ਮੈਂ ਵੀ ਹੁਣ ਚਾਰ ਘਟ ਗਿਆ।
ਮਾੜਾ ਜਿਹਾ ਹੁਣ ਹੋਰ ਕਰ ਦੇ, ਬਸ ਹੋ ਗਿਆ, ਹੋ ਗਿਆ ਹੁਣ ਤਾਂ ਕੰਮ ਜਾ।
ਹੋ ਗਿਆ।
ਕਹਿੰਦਾ ਚਮਕੀਲਾ ਫਿਰ ਪਾਉਂਦਾ ਬਾਗੀਆਂ, ਅਮਲੀ ਤੋੜ ਦੂਗਾ ਤੜਾਗੀਆਂ।
ਹਾਏ ਹਾਏ, ਤੜਾਗੀਆਂ ਤੋੜਦਾ ਗਾਹਾਂ ਕਿੱਥੇ ਵੇਚਾਂਗੇ?
ਵੇਚ ਦਾਂਗੇ ਅਸੀਂ ਮਾਰ ਮਿੱਠੂ।
13,000 ਠੀਕ ਆ ਫਿਰ।
ਰਹਿੰਦੇ ਤੈਨੂੰ।
ਚੱਕ ਦੇ ਫੱਟੇ।
ਨਹੀਂ ਮੈਨੂੰ ਪਤਾ ਕਰਾ ਹੋ ਗਿਆ।
ਹੋ।
ਕਿੰਨੇ ਲਾ ਦੇ?
ਪੂਰੇ।
12.5।
12,500।
14 ਨੇ ਘੱਟ।
ਲਾਤਾ ਬੰਦੇ ਨੇ ਖਰਾ।
ਓ ਮੀਆਂ।
ਚੱਲ ਮਾਰ।
ਓ ਮੀਆਂ।
ਰੁਪਿਆ ਹੋਰ ਜਾ ਤੇ।
ਓ ਮੀਆਂ।
ਹੋਰ ਕਰ ਦੇ। ਮਾਰ ਜੀ ਜੀ ਭੜਕਾ ਕੇ।
ਓ ਯਾਰ ਲੈਂਦਾ ਦੀ ਨਾ ਮੋੜੋ, ਕਿੱਧਰ ਭੱਗ ਗਿਆ ਹੁਣ?
ਓਏ ਆ ਲੈਂਦਾ ਉਹ ਸਹੀ ਕੱਢ ਮਾੜੀ। ਉਹ ਖੜ ਜਾ, ਕੋਈ ਨਹੀਂ।
ਤੂੰ ਮੇਰੇ
ਤੇ ਤੂੰ ਯਾਰ ਤੂੰ ਗਾਇਆ ਹੀ ਕੱਢ ਯਾਰ। ਉਹ ਜਾ ਯਾਰ, ਤੂੰ ਪਰੋਂ ਉਹੀ ਕੱਢ ਲੋੜ ਨਾ ਹੋਇਆ।
ਚੰਗੀ ਐ।
ਚੰਗੀ ਬੋਲਾ ਮੇਰੇ ਮਾਂ ਨਾਲ ਛੱਡੀ ਯਾਰ, ਜੇ ਤੈਨੂੰ ਮਹਿੰਗੀ ਲੱਗੂ ਯਾਰ।
ਅਸਲ ਬਾਦੂ ਚੰਗੇ ਭੋਗ ਤੋਂ।
ਆਹੋ, ਵਧੀਆ ਬੋਲ ਲਵਾ ਦੀ ਮੈਂ ਗੰਨੀ ਬਈ ਉਰੇ ਆ।
ਆ ਜਾ ਗੰਨੀ।
ਨਵੇੜ ਯਾਰ ਹੁਣ।
ਲੈ ਹੁਣ ਗੱਲ ਇੰਨੀ ਆ ਬਈ, ਜੇ ਤਾਂ ਹੁਣ ਵੇਚਤੀ ਵੇਚਤੀ, ਨਹੀਂ ਫਿਰ ਤੇਰੀ ਬਸ ਤੂੰ ਮੁੜ ਕੇ ਨਹੀਂ ਵਿਕਦੀ ਹੈਗੀ। ਬਸ ਠੀਕ ਹੈ ਗੱਲ ਯਾਰ, ਆਪਾਂ ਲੈ ਵੀ ਕਹਿੰਦੇ ਯਾਰ, ਆਪਾਂ ਨੂੰ ਕਿਸੇ ਬੈਟ ਨਹੀਂ ਕਹਿੰਦੇ ਹੈਗੇ ਯਾਰ। ਉਹ 200 200 ਕਹਿ ਕੇ ਲੈਣਾ ਹੈ, 100 ਰੁਪਏ ਲਊਗਾ, 100 ਮੈਂ ਲਊਂਗਾ।
ਬਹੁਤ ਆ।
ਗੱਲ ਸਾਰੀ ਕਰ ਲਓ ਬਈ।
ਹਾਂ, ਪਹਿਲਾਂ ਤੂੰ ਮੋੜ ਕਹੇ ਇੱਕ ਮਿੰਟ, ਨਹੀਂ ਫੇਰ ਕਹੇ ਤੂੰ ਸਾਨੂੰ ਕਿਹੜਾ ਦੱਸਿਆ ਸੀ।
ਬਹੁਤ ਹੈ, ਬਹੁਤ ਹੈ।
200 ਲਾ ਮੈਂ ਉਦੋਂ ਉਹ ਖਲਾ ਮੋੜ ਦੀ।
ਤਾਂ ਦੇ ਦੂੰ।
ਲੈ ਹੁਣ ਤੇਰੀ ਬਸ ਵੇਚ ਕੇ ਫਗਾ ਲਿਆ, ਹੱਥ ਦਾ ਕਰਨਾ ਹੈ।
ਥਾਪੀ ਮਾਰੀ।
ਹੱਥ ਦਾ ਤੈਨੂੰ
ਮੇਰੀ ਗੱਲ।
ਥਾਪੀ।
ਨਾ ਹੁਣ ਉਹ ਕਰ ਲਈ ਹੁਣ। ਉਹ ਮੀਆਂ ਕੁਛ ਨਹੀਂ ਹੁੰਦਾ ਗਾ, ਤੂੰ ਬੰਦੇ ਨਾ ਕਰ। ਉਹ ਮੁੱਠੀ ਕੋ ਮੀਰ ਦਾ ਕੋੜੀਆਂ ਮਾੜੀ ਹੁੰਦੀ ਐ। ਮੁੱਠੀ ਤੋਂ ਪਤਾ ਕਿਦੋਂ ਮਿੱਚਦੀ ਹੁੰਦਾ, ਕਿਦੋਂ ਮਰ ਜਾਣਾ ਉਹ ਮਿੱਚਦੀ ਐ। ਇਹ 13,000 ਦੀ ਵੇਚੀ ਪਰਾਂ ਰੱਖੋ ਨਾ, ਬਸ ਯਾਰ, ਹਟ ਯਾਰ, ਹਟ ਯਾਰ, ਹਟ ਯਾਰ।
ਕੋਈ 13,000 ਦੀ ਹੋ ਗਈ।
ਉਹ ਯਾਰ।
13,000 ਰੁਪਏ।
4000, 5, 6, 7, 8, 9, 10,000 ਤੇ 11।
ਹਾਂ ਬਈ ਸਹੀ।
12,000।
ਬਸ।
13,000।
ਚੱਲ ਬਈ।
ਇਹਦਾ 4 ਨਹੀਂ।
ਤੇਰਾ ਹੱਥ ਨਹੀਂ।
ਨਹੀਂ।
ਠੀਕ ਹੈ।
ਨਾਲੇ ਤੇ ਇੱਧਰ ਜਾ ਕੇ।
ਹਾਂ ਘਰ।
ਹਾਂ, ਤੈਨੂੰ ਪੱਕੀ ਐ।
ਕੱਚਾ ਕੰਮ ਮੈਂ ਨਹੀਂ ਕਰਦਾ ਨਾ, ਕੱਚਾ ਤੇਰਾ ਪਸ਼ੂ ਦਾ ਪੂਰਾ 5000 ਲੈ।
ਮੁੱਲ ਤਾਂ 9000 ਕਰਦੇ ਆ ਇਹਦਾ।
ਕੋਈ ਮਹਿੰਗੀ ਨਹੀਂ ਹੈਗੀ, ਪੂਰਾ 5 ਲੈ ਯਾਰ।
ਵੀ ਪੱਕੇ ਬੰਦੇ।
ਬਾਬਾ ਖੜਤਾ ਜਾ।
ਚੀਜ਼ ਆ ਰਾਜੂ।
ਉਹ ਐਨੀ ਫੌਜੀਆ ਯਾਰ, ਐ ਕੋ ਭਾਈਦਾ ਯਾਰ।
ਨਹੀਂ ਭੱਜਿਆ ਕਰਦੇ, ਉਹਦੀ ਪਾਈ ਹੋਈ ਹੈ।
ਉਹ ਤੈਨੂੰ ਮਿੱਠੂ ਤੇ ਇਹਦੀ ਉਹ ਭੈਣ ਸੀ ਉਹ ਨਹੀਂ।
ਕਹਿੰਦਾ ਤੁਹਾਡੇ ਨਾਲ ਬੋਲਦੇ
ਰੂਪ ਕਹਿੰਦਾ ਮੈਂ ਤਾਂ ਤੁਹਾਡੇ ਨਾਲ ਬੋਲਦਾ ਨਹੀਂ, ਮੈਂ ਤੁਹਾਡੇ ਨਾਲ ਕਹਿੰਦਾ ਵਧੀਆ ਬੰਦਾ ਆਉਂਦਾ ਜਾਂਦਾ।
ਕੱਚਾ ਮੁੱਲ ਮੈਂ ਨਹੀਂ, 4500 ਦੀ ਭਲਾ ਕਿੱਥੋਂ ਦੇਣਗੇ?
ਯਾਰ ਐ ਕਿ ਬੰਦੇ ਨੂੰ 45 ਹੋਈ ਪੱਠੀ ਯਾਰ।
ਦੇ ਦੇ ਫਿਰ ਪੰਜ ਦੀ ਦੇ ਦੇ।
ਕਿਵੇਂ ਦੇਣਗੇ ਐਵੇਂ?
ਉਹ ਬੋਣੀ ਕਰ ਲੈ, ਉਹ ਤੂੰ ਬੋਣੀ ਕਰ ਲੈ।
ਸਾਨੂੰ ਵੀ 100 200 ਦੇ ਕੇ ਪੈਣਾ ਛਡਾਊ ਵਿਚਾਰਾ।
ਬੋਣੀ ਬੋਣੀ।
ਬੋਣੀ ਕਰ ਲੈ ਯਾਰ।
ਉਹ ਤਾਂ ਗਿਆ ਚਾਰ ਚ ਥੱਲੇ।
ਵਧੀਆ ਵਿਕਦੀ ਆ, ਵਧੀਆ ਵਿਕਦੀ ਆ।
ਨਹੀਂ ਵਿਕਦੀ।
ਓਏ ਛੋਟੇ ਵੀਰ ਮੰਨ ਜਾ, 5000 ਦਵਾ ਦੇਣਾ।
ਐਨੀ ਪੜ ਕਿੱਡੀ ਗੁਰੂ ਮਾਸ਼ਾ ਯਾਰ ਇਹ।
ਲੈ ਮੈਂ ਇਸ ਵਾਰ ਫਿਰ ਅਗਲਾ ਮੰਗਦਾ ਵੀ 1.5 ਲੱਖ।
ਫੜਾ ਦੇ ਫਿਰ ਸਾਈ।
ਚੰਗੀ ਦਾ।
ਕੀ ਕਹਿੰਦਾ ਫੌਜੀ?
ਫੌਜੀ ਦਾ ਕਹਿੰਦਾ ਵੀ ਮੈਨੂੰ ਤਾਂ ਮਹਿੰਗੀ ਹੈ ਪੰਜ ਚ ਵੀ।
ਅੱਛਾ ਜੀ, ਪੰਜ ਚ ਮਹਿੰਗੀ ਹੈ।
ਹਾਂ।
ਹਰ ਜੋਏ ਦਾ ਮਲਰ ਬੜਾ
ਦਮ ਲਓ, ਪਾਣੀ ਪੂਣੀ ਪੀਓ।
ਹੋਰ ਕੋਈ।
ਉਹ ਤੱਤੇ ਚੜੇ ਤਵੇ ਰੋਟੀ ਲਾ ਲੈ।
ਚੱਲ ਜੇ ਤੂੰ ਕਹਿਤਾ ਮੈਂ ਮੋੜ ਦਨ ਚਾਰ ਬੰਦੇ।
ਕਹਿਤਾ 5000 ਦੇ।
ਓਏ ਇੱਕ ਇਹ ਵੀ ਦੂਜੇ ਨੇ ਨਾ, ਇਹ ਵੀ ਕਾਲੇ ਕਹਿੰਦੇ ਨੇ, ਉਹ ਵੀ ਕਾਲੇ ਕਹਿੰਦੇ ਸੀ।
ਦੂਏ ਤਰ੍ਹਾਂ ਦੇ ਲੰਡਾ ਵੀ ਹੈਗਾ।
ਫਿਰ ਟੱਕਰ ਪਈ ਦੋ ਤਰ੍ਹਾਂ ਦੀ।
ਹਾਂ।
ਜਿਹਦੀ ਪਹਿਲਾਂ ਬੱਠ ਵਿੱਚ ਉਹ ਵੀ ਕਾਲੇ ਕਹਿੰਦਾ ਸੀ।
ਤੂੰ ਤਾਂ ਤੇਰੇ ਤਿੰਨੇ ਮਿਲ ਗਈਆਂ।
ਹਾਂ, ਉਹ ਕਿੰਨੇ ਕਹਿੰਦਾ ਤੂੰ? ਉਹ ਮੀਆਂ ਜੀ ਉਰੇ ਆ, ਉਰੇ ਆ ਮੀਆਂ।
ਆ ਪਤਲਾ ਕੀ ਹੋਰ ਤੋਂ
ਕੋਈ ਗੱਲ ਨਹੀਂ ਬਾਈ।
ਦਾਣੇ ਖਾਂਦੀ ਆ।
ਸੱਤ ਦੀ ਦਵਾਂਗੇ ਬਾਈ ਯਾਰ, ਇਦੋਂ ਘੱਟ ਨਹੀਂ ਦਿੰਦੇ।
ਓਏ ਗੱਲ ਸੁਣ, 5000 ਰੁਪਿਆ ਹੈ।
ਉਹ ਇਹ ਚੱਕ ਬੱਚੇ ਮਾਰੀ ਬੱਠ ਦਾ ਗੁੱਸਾ ਕਰ ਗਿਆ।
ਆਪਾਂ ਦੇਣੀ ਨਹੀਂ, ਆਪਾਂ ਮੁੱਲ ਥੋੜੋ ਕਰੇ 9000 ਮੰਗਦਾ ਮੈਂ।
ਕੋਈ ਚੱਲ ਕੋਈ ਨਹੀਂ ਛੋਟੇ ਭਾਈ, ਗੁੱਸਾ ਨਾ
ਠੀਕ ਆ ਗੱਲ ਐ ਐਵੇਂ।
ਚੱਲ ਕੋਈ ਨੀ ਯਾਰ।
ਪਾਣੀ ਚ ਡਾਂਗਾ ਮਾਰਨ ਦਾ।
ਧੱਕੇ ਨਾਲ ਕੋਈ ਨਾ ਤੈਨੂੰ ਪੁੱਗਦੀ ਆ ਵਿੱਚ ਨਹੀਂ ਨਾ। ਮੰਗਿਆ ਕੀ ਆ ਬਾਈ ਤੈਂ?
ਮੈਂ 15,000 ਰੁਪਏ ਮੰਗਾ ਜੀ, ਮੈਂ 1000 ਘੱਟ ਦੇ ਦੋ, 14
ਹੈ ਬਾਈ ਇਹਦਾ।
ਕਿਉਂ ਲੱਸਰੀ ਹੈ ਗੱਲੋਂ?
ਜੇ ਤਾਂ ਯਾਰ ਫੱਟੇ ਵਾਲੀ ਆ ਵਿਚਾਰੀ ਯਾਰ, ਦੂਜੀ ਐ।
ਲੱਸਰੀ ਹੈ।
ਉਹ ਪੈਸੇ ਕੱਲ ਨੂੰ ਸਾਰਾ ਸੌ ਦੇਖ ਲਈ।
ਸਿੱਧੀ ਸੱਟ ਮਾਰ ਕੇ ਨਿਪੜਦੀ ਆ ਇਹ।
ਓਏ 8 ਦਾ।
ਐ ਕਿਵੇਂ ਯਾਰ ਤੂੰ ਮਰ ਮੈਂ ਯਾਰ ਬੜਾ ਯਾਰ ਹੋ ਗਈ ਯਾਰ। ਨਾ ਫੜ।
ਉਹ ਤੂੰ 8 ਲਾ।
8 ਦੀ
8000।
ਉਹ ਨਾ ਭਗਾ ਜਾਂਦਾ ਬੇਇੱਜ਼ਤੀ ਛੱਡ। ਖੜ ਜਾ, ਖੜ ਜਾ।
ਇੱਕ ਮਿੰਟ, ਇੱਕ ਮਿੰਟ ਯਾਰ ਚਾਚਾ, ਮੇਰੀ ਤਾਂ ਸੁਣ ਲਾ।
ਚਾਚਾ ਕੋਈ ਹੁਣ ਲੈ।
ਖੋਲੇ ਨਹੀਂ ਤਾਂ ਸੁਣ ਲਾ।
ਲਾਈ ਨਾ ਆਪਾਂ ਪੁੱਛ ਕੇ ਪੈਸੇ ਲਾਉਂਦੇ ਆ। ਇਹਦਾ ਰਾਏ ਯਾਰ ਗਾਹਾਂ ਵੀ ਇਹਨੇ ਫੱਟੇ ਦੇ ਵਿੱਚ ਲਾਉਣੀ ਆ ਵਿਚਾਰੇ ਨੇ। ਉਹ ਵਧੀਆ ਵਿਕਦੀ ਹੈਗੀ, ਵੇਚ ਲੈ ਉਹ ਤੇਰੀ ਮਰਜ਼ੀ ਹੈ।
ਚੱਲ ਖੜ ਦੇ ਲੈ।
ਚੱਲ ਓਏ।
ਕਿਹਦਾ ਅੱਖ ਚ
ਟੋਪੀ ਵਾਲੇ ਦੀ ਆ ਭਾਈ ਸਾਈ।
ਲਓ ਜੀ।
ਤੇਰੇ ਕੋਲੇ ਪੈਸੇ ਘੱਟ।
ਹੋਰ ਫਿਰ।
ਪੈਸੇ ਤਾਂ ਕੋਈ ਨਹੀਂ।
ਪੈਸੇ ਬਹੁਤ ਨੇ। ਫੰਡਰ ਬੱਕਰੀ ਆ ਯਾਰ।
ਯਾਰ ਟਰੈਲੀ 'ਚ ਖੜੀ ਖੜੀ ਨਾ ਅਗਲੇ ਨੇ ਬੱਕਰੀ ਥੱਲੇ ਲਾ ਲਾ, ਅਗਲਾ 10 11,000 ਲਊਗਾ। ਪੈਸੇ ਫੜ ਲੈ ਚੁੱਪ ਕਰਕੇ।
ਫੜ ਲੈ ਯਾਰ, ਚੋਰੀ
ਥੱਲੇ ਲਾ ਦੇਗਾ ਇਹ
ਉਹ ਵੀਰੇ ਗੁੱਸਾ ਨਾ ਕਰੇ ਤਾਂ ਬਸ ਸਲਾਈਆਂ ਵਾਲਾ ਗੱਲ ਕਰਦਾ।
ਇਹਦਾ ਮੈਂ ਜਿੱਦੀ ਜਾਂਦਾ ਵੀ ਫਲਾਨਾ।
ਲਵੇੜ ਕੀ ਨਿਬੜਦਾ ਯਾਰ?
ਉਹ ਨਿਬੜ ਜੂ ਕੋਈ ਨਹੀਂ ਯਾਰ, ਆ ਜਾ ਇੱਕ ਮਿੰਟ ਨਹੀਂ ਨਿਬੜ ਗਈ ਇਹ ਕਿਹੜਾ
15,000 ਲਾਇਆ ਤੂੰ, ਲਾ ਜਿਹੜਾ ਕੁਛ ਲਾਉਣਾ।
16 ਲਾ ਪਾ 16 ਤੂੰ ਰੱਖ ਲੈ।